ਹੋ ਜੀ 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 ਇਸ ਕਰਕੇ ਸਾਰੀਆਂ ਸਿੱਖ ਜਥੇਬੰਦੀਆਂ ਸਾਰੀਆਂ ਖਤਰੋ ਹੋ ਗਏ ਸਾਰੀ ਸਿੱਖ ਸੰਗਤ ਨੂੰ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਆ ਡੀਸੀ ਸਾਹਿਬ ਨੂੰ ਮੰਗ ਪੱਤਰ ਤਾਂ ਦੇ ਦਿੱਤਾ ਵਾ ਪਰ ਆਪਣਾ ਐਸਪੀ ਰਪਾਲ ਸਾਹਿਬ ਨੇ ਵੀ ਇਹੋ ਗੱਲ ਆਖੀ ਆ ਕਿ ਅਸੀਂ ਸਾਨੂੰ 15 ਦਿਨਾਂ ਦਾ ਟਾਈਮ ਦੋ 15 ਦਿਨਾਂ ਦੇ ਵਿੱਚ ਅਸੀਂ ਟ੍ਰੈਸ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ ਜੇ ਇਹ ਬੰਦੇ ਅੰਦਰ ਨਹੀਂ ਕਰਦੇ ਅਸੀਂ 15 ਦਿਨ ਵੇਟ ਕਰਾਂਗੇ ਸਿੱਖ ਜਥੇਬੰਦੀਆਂ ਨੇ ਇਹੋ ਸਲਾਹ ਕੀਤੀ ਆ ਕਿ 15 ਦਿਨ ਅਸੀਂ ਵੇਟ ਕਰਾਂਗੇ 15 ਦਿਨ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਦਫਤਰੇ ਘੇਰਾਂਗੇ ਅਫਸਰਾਂ ਦੇ ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿਰਦੇ ਆ ਬਲਉਂਦਰੇ ਗਏ ਆ ਇਹ ਨਿੱਕੀ ਜੀ ਗੱਲ ਨਹੀਂ ਅੱਜ ਇਹ ਹਰਕਤ ਕੀਤੀ ਆ ਕਿਉਂਕਿ ਇਹ ਤੋਂ ਵੱਡੀ ਹਰਕਤ ਅਧੋਰ ਕੋਈ ਹੋ ਹੀ ਨਹੀਂ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ ਉੱਚੀਆਂ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ ਪਰ ਇਹ ਕੀ ਕਿ ਬਰਦਾਸ਼ਯੋਗ ਨਹੀਂ ਸਾਡੇ ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਇਸ ਦੇ ਦਿੱਤਾ ਵਾ ਹੁਣ ਉਤਲੇ ਉਦਲੇ ਅਫਸਰਾਂ ਨੂੰ ਵੀ ਮਿਲਣ ਜਾਣ ਦੀ ਅਸੀਂ ਕੋਸ਼ਿਸ਼ ਕਰਨ ਲੱਗੇ ਆ ਤੇ ਅਗਲੇ ਜਿਹੜੇ ਅਫਸਰ ਜਿਹੜੇ ਉੱਤੇ ਆਏ ਆ ਉਹਨਾਂ ਨੂੰ ਮਿਲਾਂਗੇ ਜੋ ਕਿ ਆ ਜਿਹੜਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖੱਦੀ ਜੀ ਅੰੰਦ ਪੱਤਰ ਦਿੱਤਾ ਕੀ ਅਸ਼ਵਾਸ਼ਣ ਜੀ ਪ੍ਰਸ਼ਾਸਨ ਨੇ ਵਿਸ਼ਵਾਸ ਦੁਆਇਆ ਵਾ ਜਿਤਨਾ ਅੱਗੇ ਰੁਟੀਨ ਦੀ ਹਰ ਵਾਰੀ ਜਦੋਂ ਆਪਾਂ ਇਹੋ ਜਿਹਾ ਕੰਮ ਲੈ ਕੇ ਆਉਣੇ ਆ ਜਦੋਂ ਸਿਰ ਤੋਂ ਪਾਣੀ ਲੰਘਦਾ ਪਰ ਪ੍ਰਸ਼ਾਸਨ ਦਾ ਤੇ ਉਹ ਵਰਤਾਰਾ ਹੁੰਦਾ ਵਾ ਜਿਹੀਂ ਕਾਰਵਾਈ ਕਰ ਰਹੇ ਆ ਜੀ ਉਹੋ ਹੀ ਬਣਿਆ ਤਣਿਆ ਜਵਾਬ ਆ ਜਿਨ੍ਹਾਂ ਨੇ ਸਾਨੂੰ ਦੇ ਦਿੱਤਾ ਪਰ ਪ੍ਰਸ਼ਾਸਨ ਦੀ ਆਪਣੀ ਕੀ ਜ਼ਿੰਮੇਵਾਰੀ ਬਣਦੀ ਆ ਮੈਨੂੰ ਤੇ ਇਸ ਗੱਲ ਦੀ ਹੈਰਾਨੀ ਆ ਕਿ ਉਸ ਤਰ੍ਹਾਂ ਆਖਣਗੇ ਕਿ ਗੁਰੂ ਰਾਮਦਾਸ ਦੇ ਦਰ ਤੇ ਅਸੀਂ ਪਹਿਲਾ ਦਰਸ਼ ਕਰਕੇ ਨਾ ਤੇ ਫੇਰ ਕੋਈ ਕੰਮ ਕਰਦੇ ਆ ਜੀ ਸਾਨੂੰ ਬੜੇ ਬੜੇ ਅਫਸਰ ਵੀ ਬੜੀਆਂ ਉਦਾਹਰਨਾਂ ਦਿੰਦੇ ਆ ਪਰ ਕਿਦਨ ਦੀ ਇਹ ਗੱਲ ਚੱਲ ਰਹੀ ਆ ਪਹਿਲਾਂ ਇੱਕ ਬੰਦੇ ਨੇ ਬੰਬ ਧਮਾਕਾ ਕਰਨ ਦੀ ਧਮਕੀ ਦਿੱਤੀ ਉਸ ਤੋਂ ਬਾਅਦ ਇਹ ਇੱਕ ਜਿਹੜੀ ਆ ਦਰਬਾਰ ਸਾਹਿਬ ਨੂੰ ਢਾਏ ਜਾਣ ਦੀ ਵੀਡੀਓ ਵਾਇਰਲ ਕੀਤੀ ਆ ਇੱਕ ਹੋਰ ਜਿਹੜੀ ਆ ਘਟੀਆ ਹਰਕਤ ਫੇਰ ਕੀਤੀ ਤੇ ਜਿਹੜੇ ਪੁਲਿਸ ਅਫਸਰਿਆ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਸਿੱਖ ਵੀ ਤੋਂ ਆਦੇ ਆ ਪਰ ਹੈਰਾਨ ਗੇ ਇਹ ਗੱਲ ਦੀ ਵੀ ਉਦਰਾ ਦਰਬਾਰ ਸਾਹਿਬ ਨੂੰ ਅਸੀਂ ਸਵੇਰੇ ਦਰਸ਼ਨ ਕਰਦੇ ਆ ਤੇ ਕੀ ਇਹਦੇ ਤੇ ਆਪਣੇ ਆਪ ਕੋਈ ਗੌਰ ਨਹੀਂ ਕੀਤਾ ਗਿਆ ਤੇ ਜੇ ਕੀਤਾ ਗਿਆ ਸੀ ਤਾਂ ਫਿਰ ਜਨਤ ਕਿਉਂ ਨਹੀਂ ਗੱਲ ਕੀਤੀ ਗਈ ਤੇ ਜਦੋਂ ਕਿ ਇਹ ਗੱਪਰੂ ਨੌਜਵਾਨ ਸੇਖ ਦੇ ਕੇ ਕੋਈ ਇਹੋ ਜਿਹਾ ਬੰਦਾ ਹੱਥ ਤੇ ਆ ਜਾਂਦਾ ਤੇ ਜਦੋਂ ਫਿਰ ਉਹ ਆਪਣੇ ਹਿਸਾਬ ਦੇ ਨਾਲ ਸੇਖ ਸਦਾ ਦਾ ਮੁਤਾਬਕ ਸਜ਼ਾ ਦੇ ਦਿੰਦਾ ਤੇ ਫਿਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ ਤੇ ਚੀਕਾਂ ਫਿਰ ਕਿੱਥੋਂ ਤੱਕ ਨਿਕਲਦੀਆਂ ਦਿੱਲੀ ਤੱਕ ਫਿਰ ਵੱਡੇ ਵੱਡੇ ਚੈਨਲਾਂ ਦੇ ਉੱਤੇ ਚੀਕ ਚੀਕ ਕੇ ਆਖਣਗੇ ਜੀ ਐਸੇ ਹੋ ਗਿਆ ਐਸੇ ਹੋ ਗਿਆ ਤੇ ਹੁਣ ਨੀ ਇਹਨਾਂ ਨੂੰ ਦਿਖਿਆ ਅਸੀਂ ਸਰਬਦਾ ਪਾਲਾ ਮੰਗਣ ਵਾਲੇ ਲੋਕ ਆ ਪਰ ਜੇਕਰ ਇਹੀ ਕੰਮ ਜੋ ਸਾਡੇ ਅੱਜ ਹੋ ਰਿਹਾ ਅਕਾ ਦਰਬਾਰ ਸਾਹਿਬ ਤੇ ਹੋ ਰਿਹਾ ਇਹੋ ਜੇ ਕਿਤੇ ਇਹਨਾਂ ਦੇ ਕਿਸੇ ਅਸ ਧਰਮ ਸਥਾਨ ਤੇ ਹੋ ਰਿਹਾ ਹੁੰਦਾ ਨਾ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ ਦੂਰ ਤੱਕ ਇਹਨਾਂ ਨੇ ਵਲਡਸਾ ਘਰੋਲਾ ਪਾਉਣਾ ਇਹ ਵੀ ਆ ਇੱਥੇ ਹੋ ਗਿਆ ਇੱਥੇ ਹੋ ਗਿਆ ਪਰ ਇਹਨਾਂ ਦੇ ਕੰਨ ਤੇ ਜੂ ਨਹੀਂ ਸਰਕੀ ਪਰ ਜਿਹੜੇ ਮੈਂ ਇਹ ਸਮਝਦਾ ਹਾਂ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਅਫਸਰ ਆ ਜਾਂ ਜਿਹੜੇ ਚੰਗੇ ਸੱਚੇ ਸੁੱਚੇ ਹਿੰਦੂ ਧਰਮ ਦੇ ਵਿੱਚ ਜਿਹੜੇ ਅਫਸਰ ਆ ਉਹਨਾਂ ਉਹਨਾਂ ਨੂੰ ਨਹੀਂ ਸਮਝ ਲੱਗਦੀ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਬੰਦਿਆਂ ਨੂੰ ਨੱਥ ਪਾਉਣੀ ਇਹ ਨੱਥ ਨਹੀਂ ਪਾ ਰਹੇ ਜੇਕਰ ਨਾ ਪਾਈ ਜੇ ਕਿ ਸਿੱਖ ਨੌਜਵਾਨ ਤੇ ਕੋਈ ਇਹੋ ਜਿਹਾ ਕਾਬੂ ਆ ਗਿਆ ਤੇ ਫਿਰ ਦੱਸਾਂਗੇ ਕਿ ਕਿਤਰਾ ਹੁੰਦਾ ਇਹਨਾਂ ਵੱਲੋਂ ਵੀ ਬੰਬੇ ਸਾਥ ਸਹਿਬਾਨ ਸਾਰੀ ਬਾਕੀ ਸੰਗਤ ਨੂੰ ਦੱਸਿਆ ਗਿਆ ਇਹਦੇ ਬਾਰੇ ਐਡੀਸੀਪੀ ਹਰਬਲ ਸਿੰਘ ਜੀ ਆਪਣੇ ਨਾਲ ਨੇ ਇਹਨਾਂ ਨੇ ਦੱਸਿਆ ਵੀ ਆ ਕਿ ਜਿਹੜਾ ਇਹ ਘਟਨਾ ਵਾਪਰੀ ਸੀਗੀ ਉਹਦੀ ਐਫਆਈਆਰ ਲਗਭਗ 4 ਦਿਨ ਪਹਿਲਾਂ 24 ਤਰੀਕ ਨੂੰ ਇਹ ਦਰਜ ਕੀਤੀ ਗਈ ਸੀ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਜੇ ਇਹਦੇ ਬਾਰੇ ਤੁਸੀਂ ਕੋਈ ਹੋਰ ਤੁਸੀਂ ਕੁਝ ਦੱਸਣਾ ਚਾਹੋ ਐਡ ਆਨ ਕਰਨਾ ਚਾਹੋ ਮੈਂ ਮੈਨੇਜਰ ਦਰਬਾਰ ਸਾਹਿਬ ਜਿੱਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਐਫ ਆਈ ਆਰ ਜਿਹੜੀ 24 ਤਰੀਕ ਨੂੰ ਦਰਜ ਕੀਤੀ ਸੀ ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹਦੇ ਸੰਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗਿਆ ਜਥੇਬੰਦੀ ਦੀ ਸਤਕਾਰ ਕਮੇਟੀ ਵੱਲੋਂ ਕੇਸ ਨੂੰ ਸੀਨੀਅਰ ਅਫਸਰ ਜਿਹੜੇ ਆ ਪਬਲਿਕਲੀ ਜਿਹੜੀ ਆ ਇਹਨੂੰ ਮਤਲਬ ਲੋਕਾਂ ਦੱਸਣ ਵੀ ਇਹਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ ਔਰ ਅਸੀਂ ਵਿਸ਼ਵਾਸ ਤੋਂ ਹਾਂ ਤੁਹਾਡੇ ਮੀਡੀਆ ਰਹੀਂ ਕਿ ਜਲਦੀ ਜਿਹੜੇ ਦੋਸ਼ੀ ਜਿਹੜੇ ਨੇ ਉਹ ਟਰੇਸ ਕਰਕੇ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਆ ਕੇ ਜਿੰਨਾਂ ਦੇ ਵਿੱਚ ਬੰਦ ਕੀਤਾ ਜਾਵੇ